ਅਸੀਂ ਸਮਝਦੇ ਹਾਂ ਕਿ ਪਟਕਾ ਇੱਕ ਬਹੁਤ ਹੀ ਮਾੜੀ ਚੀਜ਼ ਸਿੱਖਾਂ ਵਿੱਚ ਆ ਗਈ ਹੈ, ਜਿਸ ਨੇ ਸਾਡਾ ਬਹੁਤ ਨੁਕਸਾਨ ਕੀਤਾ ਹੈ। ਤੁਸੀਂ ਸੋਚੋਗੇ ਕਿ ਪਟਕੇ ਨੇ ਸਿੱਖਾਂ ਦਾ ਕੀ ਨੁਕਸਾਨ ਕਰ ਦਿੱਤਾ, ਤਾਂ ਸੁਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖਾਂ ਦੇ ਸਿਰਾਂ ਤੇ ਪਟਕੇ ਜ਼ਿਆਦਾ ਪ੍ਰਚਲਿਤ ਤਕਰੀਬ ਉੱਨੀ ਸੌ ਸੱਤਰ ਤੋਂ ਬਾਅਦ ਹੋਏ ਹਨ। ਉਸ ਤੋਂ ਪਹਿਲਾਂ ਕਿਤੇ-ਕਿਤੇ ਸ਼ਹਿਰਾਂ ਵਿੱਚ ਪਟਕੇ ਹੁੰਦੇ ਸਨ, ਪਰ ਪਿੰਡਾਂ ਵਿੱਚ ਤਾਂ ਬਿਲਕੁਲ ਹੀ ਪਟਕਿਆਂ ਦੀ ਅਣਹੋਂਦ ਸੀ। ਜਦੋਂ ਪਟਕੇ ਸ਼ੁਰੂ ਹੋਏ ਹਨ, ਉਦੋਂ ਇਹ ਕੇਵਲ Sikh ਬੱਚਿਆਂ ਤੋਂ ਸ਼ੁਰੂ ਹੋਏ ਸਨ ਅਤੇ ਪਹਿਲੀ ਪੀੜ੍ਹੀ ਵਿੱਚ ਜਵਾਨੀ ਤੱਕ ਪਹੁੰਚਦੇ ਪਹੁੰਚਦੇ ਪਟਕਿਆਂ ਵਾਲੇ ਬੱਚੇ ਦਸਤਾਰ ਸਜਾ ਲੈਂਦੇ ਸਨ। ਪਰ ਦੂਜੀ ਅਤੇ ਤੀਜੀ ਪੀੜ੍ਹੀ ਵਾਲੇ ਬੱਚਿਆਂ ਨੇ ਵੱਡੇ ਹੋ ਕੇ ਵੀ ਪਟਕੇ ਨਹੀਂ ਛੱਡੇ ਅਤੇ ਦਸਤਾਰ ਧਾਰਨ ਹੀ ਨਹੀਂ ਕੀਤੀ। ਮੂੰਹ ਤੇ ਦਾੜ੍ਹੀ ਵੀ ਆ ਗਈ, ਪਰ ਉਹਨਾਂ ਦੇ ਸਿਰਾਂ ਤੋਂ ਪਟਕੇ ਨਾ ਹਟੇ। ਪੁਰਾਤਨ ਜ਼ਮਾਨੇ ਵਿੱਚ ਬੱਚਿਆਂ ਦੇ ਸਿਰਾਂ ਤੇ ਵੀ ਦਸਤਾਰਾਂ ਹੀ ਹੁੰਦੀਆਂ ਸਨ, ਪਟਕੇ ਨਹੀਂ ਸਨ ਹੁੰਦੇ। ਪੁਰਾਣੀਆਂ ਬਲੈਕ ਐਂਡ ਵਾਈਟ ਫੋਟੋਆਂ ਦੇਖ ਕੇ ਪਤਾ ਲੱਗਦਾ ਹੈ ਕਿ ਉਦੋਂ ਪਟਕਾ ਨਾਂ ਦੀ ਚੀਜ਼ ਹੀ ਨਹੀਂ ਸੀ ਹੁੰਦੀ। ਗੁਰੂ ਜੀ ਦੇ ਚਾਰ ਸਾਹਿਬਜ਼ਾਦੇ ਸਭ ਦਸਤਾਰਾਂ ਵਾਲੇ ਸਨ, ਪਟਕੇ ਕਿਸੇ ਦੇ ਸਿਰ ਤੇ ਨਹੀਂ ਸਨ। ਇਸੇ ਤਰ੍ਹਾਂ ਹੀ ਸਭ Sikh ਭੁਜੰਗੀਆਂ ਅਤੇ ਭੁਜੰਗਣਾਂ ਦੇ ਸਿਰ ਤੇ ਆਦਿ ਤੋਂ ਹੀ ਦਸਤਾਰਾਂ ਹੁੰਦੀਆਂ ਸਨ, ਨਾ ਕਿ ਪਟਕੇ। ਅਸੀਂ ਸਮਝਦੇ ਹਾਂ ਕਿ ਪਟਕਾ ਇੱਕ ਬਹੁਤ ਹੀ ਮਾੜੀ ਚੀਜ਼ ਸਿੱਖਾਂ ਵਿੱਚ ਆ ਗਈ ਹੈ, ਜਿਸ ਨੇ ਸਾਡਾ ਬਹੁਤ ਨੁਕਸਾਨ ਕੀਤਾ ਹੈ। ਤੁਸੀਂ ਸੋਚੋਗੇ ਕਿ ਪਟਕੇ ਨੇ ਸਿੱਖਾਂ ਦਾ ਕੀ ਨੁਕਸਾਨ ਕਰ ਦਿੱਤਾ, ਤਾਂ ਸੁਣੋ। ਰਹਿਤ ਅਤੇ ਰਵਾਇਤ ਤੋਂ ਥੋੜ੍ਹਾ ਜਿੰਨਾ ਵੀ ਪਾਸੇ ਹਟ ਜਾਣਾ ਜਾਂ ਫਿਸਲ ਜਾਣਾ ਨੁਕਸਾਨਦਾਇਕ ਹੁੰਦਾ ਹੈ। ਪਟਕੇ ਦੀ ਗੱਲ ਹੀ ਲੈ ਲਓ, ਪਟਕੇ ਨੇ Sikh ਨੌਜਵਾਨਾਂ ਦੇ ਸਿਰਾਂ ਤੋਂ ਦਸਤਾਰ ਉਡਾ ਦਿੱਤੀ ਹੈ। ਬੱਚੇ ਜੋ ਪਟਕੇ ਬੰਨ੍ਹਦੇ ਸਨ, ਉਹ ਜਵਾਨ ਹੋ ਕੇ ਵੀ ਪਟਕੇ ਹੀ ਬੰਨ੍ਹਦੇ ਰਹੇ, ਕਿਉਂਕਿ ਉਹਨਾਂ ਨੂੰ ਇੱਦਾਂ ਕਰਨਾ ਸੌਖਾ ਲੱਗਦਾ ਸੀ। ਉਹਨਾਂ ਵਿੱਚ ਢਿੱਲ ਆਈ ਹੋਈ ਸੀ। ਦਸਤਾਰ ਉਹਨਾਂ ਦੇ ਅਯਾਸ਼ੀ ਕਰਨ ਵਿੱਚ ਰੁਕਾਵਟ ਸੀ, ਪਰ ਪਟਕੇ ਨਾਲ ਉਹ ਮਨ ਭਾਉਂਦੀ ਅਯਾਸ਼ੀ ਕਰ ਲੈਂਦੇ ਸੀ। ਹੌਲੀ-ਹੌਲੀ ਜਵਾਨ ਮੁੰਡਿਆਂ ਦੇ ਸਿਰਾਂ ਤੇ ਪਟਕੇ ਦੇ ਉੱਪਰ ਬੇਸਬਾਲ ਵਾਲੀ ਕੈਪ ਆ ਗਈ। ਪਟਕੇ ਕਰਕੇ ਹੀ ਸਿੱਖਾਂ ਦੇ ਮੁੰਡੇ ਦਸਤਾਰ ਛੱਡ ਕੇ ਟੋਪੀਆਂ ਪਾਉਣ ਲੱਗ ਪਏ। ਪਟਕੇ ਤੇ ਟੋਪੀ ਪਾ ਕੇ ਬੜੇ ਆਰਾਮ ਨਾਲ ਕਲੱਬਾਂ ਵਿੱਚ ਜਾਇਆ ਜਾ ਸਕਦਾ ਸੀ, ਕਿਉਂਕਿ ਦਸਤਾਰ ਦੀ ਤਾਂ ਸ਼ਰਮ ਰੱਖਣੀ ਪੈਂਦੀ ਸੀ, ਪਰ ਟੋਪੀ ਵਿੱਚ ਆਪਣੀ Sikh ਆਇਡੈਂਟੀਟੀ ਲੁਕਾ ਕੇ ਉਹ ਕਲੱਬਾਂ ਅਤੇ ਹੋਰ ਗੰਦੀਆਂ ਥਾਵਾਂ ਤੇ ਜਾ ਸਕਦੇ ਸਨ। ਟੋਪੀ ਪਾਉਂਦੇ ਪਾਉਂਦੇ ਉਹ ਟੋਪੀ ਦੇ ਆਦੀ ਹੋ ਗਏ। ਹੌਲੀ-ਹੌਲੀ ਇਹ ਪਟਕੇ ਉੱਪਰ ਟੋਪੀ ਵਾਲੀ ਦਿੱਖ ਜਾਂ ਲੁੱਕ ਉਹਨਾਂ ਨੂੰ ਚੰਗੀ ਲੱਗਣ ਲੱਗ ਪਈ। ਸਮਾਂ ਪਾ ਕੇ ਇੱਕ ਦਿਨ ਐਨੀ ਢਿੱਲ ਪੈ ਗਈ ਕਿ ਇੱਕ ਦਿਨ ਉਹਨਾਂ ਨੇ ਕੇਸ ਕਟਵਾ ਦਿੱਤੇ। ਉਹਨਾਂ ਨੇ ਕੇਸ ਕਤਲ ਕਰਕੇ ਸਿਰ ਉੱਪਰ ਬੇਸਬਾਲ ਵਾਲੀ ਕੈਪ ਭਾਵ ਟੋਪੀ ਪਾਈ ਰੱਖੀ, ਜਿਸ ਕਾਰਨ ਲੋਕਾਂ ਨੇ ਨੋਟਿਸ ਵੀ ਨਾ ਕੀਤਾ ਕਿ ਉਹਨਾਂ ਨੇ ਕੇਸ ਕਟਵਾ ਦਿੱਤੇ ਹਨ। ਫਿਰ ਇੱਕ ਦਿਨ ਉਹਨਾਂ ਨੇ ਟੋਪੀ ਵੀ ਲਾਹ ਦਿੱਤੀ ਅਤੇ ਪੂਰੀ ਤਰ੍ਹਾਂ ਮੋਨੇ ਹੋ ਕੇ ਵਿਚਰਨ ਲੱਗ ਪਏ। ਇੱਦਾਂ ਦੇ ਇੱਕ ਨਹੀਂ, ਅਣਗਿਣਤ ਕੇਸ ਹੋਏ ਹਨ। ਇਹ ਦਸਤਾਰ ਤੋਂ ਮੋਨੇ ਹੋਣ ਦੀ ਦੁਖਦਾਈ ਦਾਸਤਾਨ ਹੈ, ਜੋ ਕਿ Sikh ਬੱਚਿਆਂ ਨਾਲ ਵਾਰ-ਵਾਰ ਵਾਪਰੀ ਹੈ, ਪਰ Sikh ਹਾਲੇ ਵੀ ਸਮਝੇ ਨਹੀਂ ਕਿ ਪਟਕਾ ਕਿੰਨਾ ਹਾਨੀਕਾਰਕ ਹੈ।
ਪਟਕੇ ਨੇ ਦਸਤਾਰ ਦੀ ਜਗ੍ਹਾ ਲੈ ਕੇ ਪਤਿਤਪੁਣੇ ਦਾ ਮੁੱਢ ਸਿੱਖਾਂ ਵਿੱਚ ਬੰਨ੍ਹਿਆ ਹੈ। ਅਸੀਂ ਸਮਝਦੇ ਹਾਂ ਕਿ ਪਹਿਲੇ ਦਿਨ ਤੋਂ ਹੀ ਬੱਚਿਆਂ ਦੇ ਸਿਰਾਂ ਤੇ ਦਸਤਾਰਾਂ ਸਜਣੀਆਂ ਚਾਹੀਦੀਆਂ ਹਨ। ਕਈ ਸਿਦਕਵਾਨ ਸਿੱਖਾਂ ਨੇ ਕੈਨੇਡਾ ਵਰਗੇ ਦੇਸ਼ਾਂ ਵਿੱਚ ਵੀ ਆਪਣੇ ਬੱਚਿਆਂ ਨੂੰ ਪਟਕਿਆਂ ਦੀ ਬਿਮਾਰੀ ਨਹੀਂ ਲੱਗਣ ਦਿੱਤੀ। ਉਹ ਪਹਿਲੇ ਦਿਨ ਤੋਂ ਹੀ ਬੱਚਿਆਂ ਦੇ ਸਿਰ ਤੇ ਦਸਤਾਰ ਸਜਾਉਂਦੇ ਰਹੇ ਅਤੇ ਉਹਨਾਂ ਦੇ ਇਸ ਸਿਦਕ ਦਾ ਸਦਕਾ ਉਹਨਾਂ ਦੇ ਬੱਚੇ ਬਾਹਰਲੇ ਮੁਲਕਾਂ ਵਿੱਚ ਵੀ ਸਿੱਖੀ ਸਰੂਪ ਵਿੱਚ ਕਾਇਮ ਹਨ। ਦੂਜੇ ਪਾਸੇ ਜਿਹੜੇ ਬੱਚੇ ਪਟਕੇ ਬੰਨ੍ਹਦੇ ਰਹੇ ਅਤੇ ਦਸਤਾਰ ਨਾ ਸਜਾਈ, ਉਹ ਬਹੁਤੇ ਮੋਨੇ ਹੋ ਗਏ ਹਨ। ਇਹ ਬਾਹਰਲੇ ਦੇਸ਼ਾਂ ਦਾ ਹਾਲ ਅਸੀਂ ਤੁਹਾਨੂੰ ਦੱਸ ਰਹੇ ਹਾਂ, ਇੰਡੀਆ ਵਿੱਚ ਵੀ ਇਹੋ ਹਾਲ ਹੋਣਾ ਹੈ। ਅਸੀਂ ਇਹ ਤੱਤ ਕੱਢਿਆ ਹੈ ਕਿ ਰਹਿਤ ਅਤੇ ਰਵਾਇਤ ਵਿੱਚ ਤਨਕ ਮਾਤਰ ਵੀ ਢਿੱਲ ਕਰਨ ਨਾਲ ਮਾੜੇ ਨਤੀਜੇ ਨਿਕਲਦੇ ਹਨ। ਸੋ ਧਾਰਮਿਕ ਰਵਾਇਤ ਅਤੇ ਰਹਿਤ ਵਿੱਚ ਥੋੜ੍ਹਾ ਜਿੰਨਾ ਵੀ ਬਦਲਾਅ ਨਹੀਂ ਕਰਨਾ ਚਾਹੀਦਾ, ਕਿਉਂਕਿ ਇੱਕ ਵਾਰੀ ਢਿੱਲ ਪੈ ਜਾਵੇ ਤਾਂ ਫਿਰ ਢਿੱਲ ਪੈਂਦੀ ਹੀ ਰਹਿੰਦੀ ਹੈ। ਖੈਰ, ਪੇਸ਼ੇ ਖਿਦਮਤ ਹਨ ਪਟਕੇ ਨਾਲ ਸੰਬੰਧਿਤ ਕੁਝ ਨੁਕਤੇ। ਪਟਕਿਆਂ ਕਰਕੇ ਸਿੱਖਾਂ ਵਿੱਚ ਪਤਿਤਪੁਣੇ ਵਿੱਚ ਵਾਧਾ ਹੋਇਆ ਹੈ, ਇਸ ਕਰਕੇ ਪਟਕੇ ਨਹੀਂ ਸਜਾਉਣੇ ਚਾਹੀਦੇ। ਪਟਕੇ ਗੁਰੂ ਜੀ ਦੇ ਸਮੇਂ ਤੇ ਨਹੀਂ ਸਨ ਹੁੰਦੇ, ਇਹ ਇੱਕ ਨਵੀਂ ਕਾਢ ਹੈ। ਪਟਕਾ ਖਾਲਸਾ ਬਾਣੇ ਦਾ ਹਿੱਸਾ ਨਹੀਂ ਹੈ, ਇਸ ਕਰਕੇ ਇਸ ਨੂੰ ਅਪਣਾਉਣਾ ਗਲਤ ਹੈ। ਸਿੱਖਾਂ ਦੇ ਸਿਰਾਂ ਤੇ ਦਸਤਾਰ ਹੀ ਚਾਹੀਦੀ ਹੈ, ਪਟਕੇ ਜਾਂ ਰੁਮਾਲ ਜਾਂ ਟੋਪੀ ਜਾਂ ਹੋਰ ਕੁਝ ਨਹੀਂ। ਪਟਕੇ ਨਾਲ ਸਿੱਖਾਂ ਦੀ ਦਿੱਖ ਵਿੱਚ ਬਦਲਾਅ ਆਇਆ ਹੈ। ਗੁਰੂ ਜੀ ਨੇ Sikh ਦਸਤਾਰ ਵਾਲਾ ਬਣਾਇਆ ਸੀ, ਪਟਕੇ ਵਾਲਾ ਨਹੀਂ। ਇਸ ਕਰਕੇ ਇਹ ਗਲਤ ਚੀਜ਼ ਹੈ ਅਤੇ ਇਸ ਦਾ ਤਿਆਗ ਕਰਨਾ ਚਾਹੀਦਾ ਹੈ। ਪਟਕੇ ਨਾਲ Sikh ਦੀ ਪਰਸਨੈਲਿਟੀ ਖਰਾਬ ਹੁੰਦੀ ਹੈ। Sikh ਇਸ ਨਾਲ ਖੂਬਸੂਰਤ ਨਹੀਂ ਲੱਗਦਾ ਜਿਵੇਂ ਦਸਤਾਰ ਨਾਲ ਲੱਗਦਾ ਹੈ। Sikh ਦੇ ਰਾਜਸੀ ਅਤੇ ਸ਼ਾਹੀ ਜਾਹੋ ਜਲਾਲ ਦਾ ਪਟਕੇ ਨਾਲ ਨਾਸ ਵੱਜ ਜਾਂਦਾ ਹੈ। ਇਸ ਕਰਕੇ ਸਿੱਖਾਂ ਦੇ ਸਿਰਾਂ ਤੇ ਦਸਤਾਰ ਰੂਪੀ ਤਾਜ ਚਾਹੀਦਾ ਹੈ, ਨਾ ਕਿ ਪਟਕਾ ਰੂਪੀ ਕਮਜ਼ੋਰੀ। ਜਿਹੜੇ ਬੱਚੇ ਦਸਤਾਰ ਸਜਾਉਣ ਦੀ ਬਜਾਏ ਪਟਕੇ ਬੰਨ੍ਹਦੇ ਹਨ, ਉਹਨਾਂ ਦੇ ਬਹੁਤੇ ਚਾਂਸ ਹੁੰਦੇ ਹਨ ਵੱਡੇ ਹੋ ਕੇ ਕੇਸ ਕਟਾ ਕੇ ਪਤਿਤ ਹੋਣ ਦੇ। ਸੋ ਬੱਚਿਆਂ ਦੇ ਪਟਕਾ ਬੰਨ੍ਹਣ ਤੋਂ ਪਰਹੇਜ਼ ਕਰਨਾ ਲਾਜ਼ਮੀ ਹੈ। ਪਟਕੇ ਬੰਨ੍ਹਣ ਵਾਲੇ ਬੱਚੇ ਜਦੋਂ ਵੱਡੇ ਹੋ ਜਾਂਦੇ ਹਨ ਅਤੇ ਉਹਨਾਂ ਦੇ ਮੂੰਹ ਤੇ ਦਾੜ੍ਹੀ ਵੀ ਆ ਜਾਂਦੀ ਹੈ, ਤਾਂ ਉਹ ਹਾਲੇ ਵੀ ਪਟਕੇ ਬੰਨ੍ਹ ਕੇ ਬਾਹਰ ਤੁਰੇ ਫਿਰਦੇ ਹਨ। ਕਈ ਤਾਂ ਬੁੱਢੇ ਹੋ ਕੇ ਵੀ ਪਟਕੇ ਬੰਨ੍ਹਣੇ ਬੰਦ ਨਹੀਂ ਕਰਦੇ। ਸੋ ਪਹਿਲੀ ਉਮਰ ਤੋਂ ਹੀ ਪਟਕੇ ਨਹੀਂ ਬੰਨ੍ਹਣੇ ਚਾਹੀਦੇ ਤਾਂ ਕਿ Sikh ਦੀ ਦਸਤਾਰ ਵਾਲੀ ਲੁੱਕ ਖਰਾਬ ਨਾ ਹੋਵੇ। ਪਟਕੇ ਵਾਲੇ ਬੱਚਿਆਂ ਨੂੰ ਦਸਤਾਰ ਵਾਲੇ ਬੱਚਿਆਂ ਦੇ ਮੁਕਾਬਲੇ ਵਿੱਚ ਕੈਨੇਡਾ ਅਮਰੀਕਾ ਦੇ ਸਕੂਲਾਂ ਵਿੱਚ ਗੋਰੇ ਕਾਲੇ ਬੱਚੇ ਜ਼ਿਆਦਾ ਤੰਗ ਕਰਦੇ ਹਨ। ਘੁੱਟ ਕੇ ਬੰਨ੍ਹਿਆ ਹੋਇਆ ਪਟਕਾ ਅਤੇ ਸਿਰ ਤੇ ਗੇਂਦ ਜਾਂ ਬਾਲ ਵਰਗਾ ਜੂੜਾ ਗੋਰਿਆਂ ਨੂੰ ਫਨੀ ਲੱਗਦਾ ਹੈ। ਇੱਦਾਂ ਦੀ ਅਜੀਬ ਚੀਜ਼ ਦੇਖ ਕੇ ਉਹਨਾਂ ਨੂੰ ਹਾਸਾ ਆਉਂਦਾ। ਦਸਤਾਰ ਨਾਲ ਇੱਦਾਂ ਦੀ ਸਮੱਸਿਆ ਨਹੀਂ ਆਉਂਦੀ ਜਿੱਦਾਂ ਦੀ ਪਟਕੇ ਨਾਲ ਆਉਂਦੀ ਹੈ। ਸੋ ਪਟਕਾ ਬੰਨ੍ਹ ਕੇ ਆਪਣਾ ਅਤੇ ਸਾਰੇ ਸਿੱਖਾਂ ਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ। ਪਟਕਾ ਬੰਨ੍ਹਣ ਲਈ ਜੂੜਾ ਬਹੁਤ ਘੁੱਟ ਕੇ ਕਰਨਾ ਪੈਂਦਾ ਹੈ, ਜਿਸ ਨਾਲ ਮੱਥੇ ਦੇ ਵਾਲਾਂ ਤੇ ਬਹੁਤ ਖਿੱਚ ਪੈਂਦੀ ਹੈ। ਪਟਕਾ ਬੰਨ੍ਹਣ ਵਾਲਿਆਂ ਦਾ ਮੱਥਾ ਬਹੁਤ ਵੱਡਾ ਹੋ ਜਾਂਦਾ ਹੈ ਕਿਉਂਕਿ ਅੱਗੇ ਦੇ ਵਾਲ ਪੱਟੇ ਜਾਂਦੇ ਹਨ। ਸੋ ਪਟਕਾ ਨਹੀਂ ਬੰਨ੍ਹਣਾ ਚਾਹੀਦਾ ਕਿਉਂਕਿ ਇਸ ਨਾਲ ਕੇਸਾਂ ਦੀ ਬੇਅਦਬੀ ਹੁੰਦੀ ਹੈ।
ਕਈ ਮਾਪੇ ਵਿਚਾਰ ਕਰਦੇ ਹਨ ਕਿ ਪਟਕਾ ਬੰਨ੍ਹਣ ਕਾਰਨ ਬੱਚਿਆਂ ਲਈ ਖੇਡਣਾ ਔਖਾ ਹੁੰਦਾ ਹੈ, ਕਿਉਂਕਿ ਦਸਤਾਰ ਦਾ ਲਹਿ ਜਾਣ ਦਾ ਡਰ ਹੁੰਦਾ ਹੈ, ਪਰ ਇਹ ਉਹਨਾਂ ਦਾ ਭੁਲੇਖਾ ਹੀ ਹੈ। ਪੁਰਾਤਨ ਗੁਰਮੁਖ ਬੱਚੇ ਜਿਵੇਂ ਕਿ ਸਾਹਿਬਜ਼ਾਦੇ ਯੁੱਧ ਵਿਦਿਆ ਦਾ ਅਥਾਹ ਅਭਿਆਸ ਕਰਦੇ ਹੁੰਦੇ ਸੀ ਅਤੇ ਦਸਤਾਰ ਸਜਾ ਕੇ ਹੀ ਕਰਦੇ ਸੀ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਾਲ ਉਮਰ ਵਿੱਚ ਜੰਗੀ ਖੇਡਾਂ ਖੇਡਦੇ ਹੁੰਦੇ ਸੀ ਤਾਂ ਦਸਤਾਰ ਸਜਾ ਕੇ ਹੀ ਖੇਡਦੇ ਸੀ। ਸੋ ਇਹ ਸਭ ਭੁਲੇਖੇ ਹਨ ਕਿ ਪਟਕੇ ਨਾਲ ਖੇਡਣਾ ਸੌਖਾ ਹੈ ਅਤੇ ਦਸਤਾਰ ਨਾਲ ਔਖਾ। ਜੇ ਦਸਤਾਰ ਚੰਗੀ ਤਰ੍ਹਾਂ ਸਜਾਈ ਹੋਵੇ ਤਾਂ ਕੋਈ ਸਮੱਸਿਆ ਨਹੀਂ ਹੈ। ਸਤਿਗੁਰਾਂ ਦਾ ਮੁੱਖ ਵਾਕ ਹੈ, ਹਉ ਗੁਸਾਈ ਦਾ ਪਹਿਲਵਾਨੜਾ, ਮੈਂ ਗੁਰਮਿਲ ਉੱਚ ਦੁਮਾਲੜਾ। ਇਸ ਹੁਕਮ ਮੁਤਾਬਕ ਗੁਰਸਿੱਖਾਂ ਦੇ ਸਿਰ ਤੇ ਉੱਚ ਦੁਮਾਲਾ ਸੋਭਦਾ ਹੈ, ਨਾ ਕਿ ਪਟਕੇ ਵਰਗੀ ਲੀਰ ਜਿਹੀ। ਅਖੀਰ ਵਿੱਚ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਪਿਆਰੇ ਗੁਰਸਿੱਖੋ, ਆਪਣੀਆਂ ਜੜ੍ਹਾਂ ਵੱਲ ਪਰਤੋ। ਗੁਰੂ ਜੀ ਨੇ ਸਾਨੂੰ ਸਿਰ ਤੇ ਦਸਤਾਰ ਦੇ ਰੂਪ ਵਿੱਚ ਤਾਜ ਬਖਸ਼ਿਆ ਸੀ, ਨਾ ਕਿ ਲੀਰ ਜਿਹੀ ਜਿਸ ਨੂੰ ਪਟਕਾ ਕਹਿੰਦੇ ਹਨ। ਅਸੀਂ ਗੁਸਾਈ ਦੇ ਪਹਿਲਵਾਨੜੇ ਹਾਂ ਅਤੇ ਸਾਨੂੰ ਗੁਰੂ ਜੀ ਨੇ ਉੱਚ ਦੁਮਾਲੇ ਬਖਸ਼ੇ ਹਨ। ਉੱਚ ਦੁਮਾਲੜੇ ਵਿੱਚ ਇੱਜ਼ਤ ਹੈ, ਪੱਤ ਹੈ, ਪਰਸਨੈਲਿਟੀ ਹੈ ਅਤੇ ਜਾਹੋ ਜਲਾਲ ਹੈ। ਪਟਕੇ ਬੰਨ੍ਹਣ ਨਾਲ ਗੁਰੂ ਜੀ ਦੀਆਂ ਬਖਸ਼ੀਆਂ ਇਹ ਰਹਿਮਤਾਂ ਤੋਂ ਅਸੀਂ ਮਹਿਰੂਮ ਹੋ ਜਾਂਦੇ ਹਾਂ। ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਸਿੱਖਾਂ ਦੇ ਸਿਰਾਂ ਦਾ ਬਾਦਸ਼ਾਹੀ ਤਾਜ ਦਸਤਾਰ ਨੂੰ ਛੱਡ ਕੇ ਮਾਇਆ ਦੀ ਦਿੱਤੀ ਹੋਈ ਲੀਰ ਬੰਨ੍ਹਣੀ ਬਹੁਤ ਅਧੋਗਤੀ ਵਾਲੀ ਗੱਲ ਹੈ। ਬੱਚਿਆਂ ਦੇ ਪਟਕੇ ਬੰਨ੍ਹ ਕੇ ਅਸੀਂ ਆਪਣੇ ਹੱਥੀਂ ਆਪਣੇ ਬੱਚਿਆਂ ਦਾ ਗੁਰਮੁਖੀ ਭਵਿੱਖ ਖਰਾਬ ਕਰ ਰਹੇ ਹਾਂ। ਇਸ ਦਾ ਤਿਆਗ ਅੱਜ ਹੀ ਕਰੋ ਪਿਆਰਿਓ ਅਤੇ ਖਾਲਸੇ ਵਾਲਾ ਸੁੰਦਰ ਬਾਦਸ਼ਾਹੀ ਦਸਤਾਰਾ ਉੱਚ ਦੁਮਾਲੜਾ ਧਾਰਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਉ ਗੁਸਾਈ ਦਾ ਪਹਿਲਵਾਨੜਾ, ਹਉ ਗੁਸਾਈ ਦਾ ਪਹਿਲਵਾਨੜਾ, ਹਉ ਗੁਸਾਈ ਦਾ ਪਹਿਲਵਾਨੜਾ, ਹਉ ਗੁਸਾਈ ਦਾ ਪਹਿਲਵਾਨੜਾ। ਮੈਂ ਗੁਰ ਮਿਲ ਉੱਚ ਦੁਮਾਲੜਾ, ਮੈਂ ਗੁਰ ਮਿਲ ਉੱਚ ਦੁਮਾਲੜਾ, ਮੈਂ ਗੁਰ ਮਿਲ ਉੱਚ ਦੁਮਾਲੜਾ, ਮੈਂ ਗੁਰ ਮਿਲ ਉੱਚ ਦੁਮਾਲੜਾ। ਸਭ ਹੋਈ ਛਿੰਝ ਇਕੱਠੀਆਂ, ਸਭ ਹੋਈ ਛਿੰਝ ਇਕੱਠੀਆਂ। ਦੋਇ ਬੈਠਾ ਵੇਖ ਆਪ ਜੀਓ, ਬੈਠਾ ਵੇਖ ਆਪ ਜੀਓ। ਹਉ ਗੁਸਾਈ ਦਾ ਪਹਿਲਵਾਨੜਾ, ਹਉ ਗੁਸਾਈ ਦਾ ਪਹਿਲਵਾਨੜਾ, ਹਉ ਗੁਸਾਈ ਦਾ ਪਹਿਲਵਾਨੜਾ।